ਉਹ ਲੈ ਜਾਓ ਪੰਜਾਹ ਰੁਪਏ ਦੀ ਕੁੜਤੀ, ਪੰਜਾਹ ਰੁਪਏ ਦੀ ਕੁੜਤੀ, ਪੰਜਾਹ ਰੁਪਏ ਦੀ ਕੁੜਤੀ। ਉਹ ਰੈਡੀਮੇਡ ਬਾਜ਼ਾਰ 'ਚ ਪੰਜ ਸੌ ਰੁਪਈਆ, ਲੈ ਜਾਓ ਪੰਜਾਹ ਰੁਪਏ ਦੀ ਕੁੜਤੀ Qadian Matu Shree Dastar ਤੇ। ਉਹ ਸੌ ਰੁਪਏ ਦਾ ਸੂਟ ਕਰਤਾ, ਸੌ ਰੁਪਏ ਦਾ ਸੂਟ ਕਰਤਾ, ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਰੁਪਏ ਦਾ। ਸਾਡੇ ਕੋਲ ਆ ਜਾਓ, ਪੰਜ ਮੀਟਰ ਸੂਟ ਲੈ ਜਾਓ ਸਿਰਫ ਸੌ ਰੁਪਏ ਦਾ ਸੂਟ। ਉਹ ਗੱਲ ਇੱਥੇ ਨਹੀਂ ਮੁੱਕਦੀ। ਆਹ ਦੇਖੋ, ਰੈਡੀਮੇਡ ਸੀਤਾ ਸਲਾਇਆ ਪਲਾਜੋ ਸੂਟ, ਬਾਜ਼ਾਰ ਦੀ ਕੀਮਤ ਅੱਠ ਸੌ, ਸਾਡੇ ਕੋਲੋਂ ਲੈ ਜਾਓ ਡੇਢ ਸੌ ਰੁਪਏ 'ਚ। ਆਹ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨਰ ਪੀਸ, ਕਢਾਈ ਕੱਢਿਆ, ਨਾਇਰਾ ਕੱਟ, ਬਾਜ਼ਾਰ 'ਚ ਇੱਕ ਹਜ਼ਾਰ ਰੁਪਈਆ, ਸਾਡੇ ਕੋਲੋਂ ਲੈ ਜਾਓ ਸਿਰਫ ਢਾਈ ਸੌ ਰੁਪਏ 'ਚ। ਲਓ ਜੀ, ਚਾਰ ਦਿਨ ਚਾਰ ਦਿਨ ਲੱਗੀ ਬਹੁਤ ਵੱਡੀ ਸੇਲ। ਤੁਸੀਂ ਆ ਜਾਓ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਸਤਾਈ ਜੁਲਾਈ ਤੱਕ ਚਾਰ ਦਿਨ ਵੱਡੇ ਫਾਇਦੇ ਹੋਣੇ ਆ।
ਧਮਾਕੇ ਓਏ Qadian ਦੇ ਵਿੱਚ ਵੱਡੇ ਵੱਡੇ ਧਮਾਕੇ, ਪੰਜਾਹ ਰੁਪਏ ਦਾ ਦੁਪੱਟਾ ਦੇ ਰਹੇ ਆ।
ਬਾਜ਼ਾਰ 'ਚ ਮਿਲਦੀ ਅੱਠ ਸੌ ਰੁਪਏ ਦੀ ਡਬਲ ਬੈੱਡ ਦੀ ਚਾਦਰ, ਲੈ ਜਾਓ ਢਾਈ ਸੌ ਰੁਪਏ 'ਚ।
ਸੌ ਸੌ ਰੁਪਏ ਦੇ ਸੂਟਾਂ ਦੇ ਧਮਾਕੇ ਲਾਤੇ, ਰੰਗ ਡਿਜ਼ਾਈਨ ਜਿੰਨੇ ਮਰਜ਼ੀ ਚੈੱਕ ਕਰ ਲਓ।
ਆ ਜਾਓ ਜਲਦੀ, ਬਹੁਤ ਵੱਡੀ ਸੇਲ ਲੱਗ ਗਈ ਆ। ਜਿਹੜਾ ਬਾਜ਼ਾਰ ਤੁਸੀਂ ਰੱਖੜੀ ਤੇ ਵੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ, ਵੀਹ ਹਜ਼ਾਰ ਵਾਲਾ ਕੱਪੜਾ ਸਿਰਫ ਅੱਠ ਹਜ਼ਾਰ ਚ ਲੈ ਜਾਓ। ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਦੇਖੋ ਠਾਠਾ ਮਾਰਦਾ ਇਕੱਠ, ਬਹੁਤ ਦੂਰੋਂ ਦੂਰੋਂ ਲੋਕ ਆ ਗਏ ਆ। ਲੋਕਾਂ ਨੂੰ ਪਤਾ ਵੀ ਸਾਡਾ ਫਾਇਦਾ ਹੋ ਰਿਹਾ Qadian 'ਚ Matu Shree Dastar ਤੇ।
ਫੋਟੋ ਵਾਲਾ ਸੂਟ, ਬੁਟੀਕ ਸੂਟ ਜਿਹੜਾ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦਾ, ਇੱਥੇ ਲੈ ਜਾਓ ਪੰਜ ਸੌ ਰੁਪਏ ਦਾ ਲੈ ਜਾਓ ਜੀ।
ਆਹ ਦੇਖੋ ਜੀ, ਪੰਜ ਪੰਜ ਸੌ ਦੇ ਵਿੱਚ ਕਰਤੇ ਟੌਪ ਦੇ ਚੀਜ਼। ਆਹ ਸਾਰਾ ਫਰੰਟ ਦਿਖਾ ਦਿਓ, ਕਿੰਨਾ ਸੋਹਣਾ ਕੰਮ, ਘੇਰੇ ਤੇ ਵੀ ਦੇਖੋ ਕਿੰਨਾ ਸੋਹਣਾ, ਦੁਪੱਟਾ ਵੀ ਦੇਖ ਲਓ। ਉਹ ਹੁਣ ਰੇਟ ਸੁਣ ਲਓ, ਰੇਟ ਕੁੜੀਓ, ਰੇਟ ਬਾਜ਼ਾਰ ਦਾ ਰੇਟ ਪੈਂਤੀ ਸੌ ਰੁਪਈਆ, ਸਾਡੇ ਕੋਲ ਪੈਂਤੀ ਸੌ ਵਾਲਾ ਸੂਟ ਲੈ ਜਾਓ ਬਾਰਾਂ ਸੌ ਪਝੱਤਰ ਰੁਪਏ ਚ।
ਦੇਖੋ ਜੀ, ਡਿਜ਼ਾਈਨ ਨਵੇਂ, ਸੂਟ ਨਵੇਂ, ਬੇਸ ਨਵੇਂ। ਆਹ ਚੈੱਕ ਕਰੋ, ਜਦੋਂ ਆਹ ਕਢਾਈ ਵਾਲਾ ਸੂਟ ਵਿਆਹ ਦੇ ਪਾ ਕੇ ਗਈ ਨਾ ਭੈਣ, ਤੇ ਕੈਮਰੇ ਵਾਲਾ ਅੱਗੇ ਪਿੱਛੇ ਅੱਗੇ ਪਿੱਛੇ ਗੇੜੇ ਕੱਢਦਾ ਫਿਰੂ ਵੀ ਸੂਟ ਵਾਹ ਕਮਾਲੀ ਸੂਟ ਹੈ ਜੀ। ਜੋ ਰੇਟ ਦੇ ਤੇ ਜੋ ਰੱਖੜੀ ਤੇ ਆਫਰ ਲਾਤੇ, ਸਿਰਫ ਚਾਰ ਦਿਨ ਹੀ ਮਿਲਨੇ ਆ ਸੂਟ ਮਿਲਨੇ ਆ ਇੱਥੋਂ। ਕੁੜਤੇ ਪਜਾਮੇ, ਸ਼ਰਾਰੇ, ਗਰਾਰੇ, ਕੋਟ ਪੈਂਟ, ਸ਼ੇਰਵਾਨੀਆਂ, ਬਾਸਕਿਟਾਂ, ਪੱਗਾਂ, ਦਸਤਾਰਾ, ਇੱਕ ਛੱਤ ਹੇਠਾਂ ਸਾਰਾ ਕੁਝ ਹੀ ਤੁਹਾਨੂੰ ਮਿਲ ਜਾਣਾ ਵਾ।
ਉਹ ਲੈ ਜਾਓ ਪੰਜਾਹ ਰੁਪਏ ਦੀ ਕੁੜਤੀ, ਪੰਜਾਹ ਰੁਪਏ ਦੀ ਕੁੜਤੀ, ਪੰਜਾਹ ਰੁਪਏ ਦੀ ਕੁੜਤੀ। ਉਹ ਰੈਡੀਮੇਡ ਬਾਜ਼ਾਰ 'ਚ ਪੰਜ ਸੌ ਰੁਪਈਆ, ਲੈ ਜਾਓ ਪੰਜਾਹ ਰੁਪਏ ਦੀ ਕੁੜਤੀ Qadian Matu Shree Dastar ਤੇ। ਉਹ ਸੌ ਰੁਪਏ ਦਾ ਸੂਟ ਕਰਤਾ, ਸੌ ਰੁਪਏ ਦਾ ਸੂਟ ਕਰਤਾ, ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਰੁਪਏ ਦਾ, ਸਾਡੇ ਕੋਲ ਆ ਜਾਓ, ਪੰਜ ਮੀਟਰ ਸੂਟ ਲੈ ਜਾਓ ਸਿਰਫ ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ। ਉਹ ਗੱਲ ਇੱਥੇ ਨਹੀਂ ਮੁੱਕਦੀ। ਆਹ ਦੇਖੋ, ਰੈਡੀਮੇਡ ਸੀਤਾ ਸਲਾਇਆ ਪਲਾਜੋ ਸੂਟ, ਬਾਜ਼ਾਰ ਦੀ ਕੀਮਤ ਅੱਠ ਸੌ, ਸਾਡੇ ਕੋਲੋਂ ਲੈ ਜਾਓ ਡੇਢ ਸੌ ਰੁਪਏ 'ਚ, ਡੇਢ ਸੌ ਰੁਪਏ 'ਚ ਰੈਡੀਮੇਡ ਪਲਾਜੋ ਸੂਟ। ਆਹ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨਰ ਪੀਸ, ਕਢਾਈ ਕੱਢਿਆ, ਨਾਇਰਾ ਕੱਟ, ਬਾਜ਼ਾਰ 'ਚ ਇੱਕ ਹਜ਼ਾਰ ਰੁਪਈਆ, ਸਾਡੇ ਕੋਲੋਂ ਲੈ ਜਾਓ ਸਿਰਫ ਢਾਈ ਸੌ ਰੁਪਏ 'ਚ ਰੈਡੀਮੇਡ। ਲਓ ਜੀ, ਚਾਰ ਦਿਨ ਚਾਰ ਦਿਨ ਲੱਗੀ ਬਹੁਤ ਵੱਡੀ ਸੇਲ। ਤੁਸੀਂ ਆ ਜਾਓ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਸਤਾਈ ਜੁਲਾਈ ਤੱਕ ਚਾਰ ਦਿਨ ਵੱਡੇ ਫਾਇਦੇ ਹੋਣੇ ਆ।
ਪੰਜਾਹ ਰੁਪਏ ਦਾ ਦੁਪੱਟਾ, ਪੰਜਾਹ ਰੁਪਏ ਦਾ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ ਪੰਜਾਹ ਰੁਪਏ ਦਾ। ਚੱਕੋ ਜੀ ਧਮਾਕੇ, ਓਏ ਕਾਦੀਆਂ ਦੇ ਵਿੱਚ ਵੱਡੇ ਵੱਡੇ ਧਮਾਕੇ, ਪੰਜਾਹ ਰੁਪਏ ਦਾ ਦੁਪੱਟਾ ਦੇ ਰਹੇ ਆ।
ਆਹ ਦੇਖੋ ਜੀ, ਇੱਕ ਹੋਰ ਪਟਾਕਾ ਪਾਤਾ, ਜਿਹੜੀ ਬਾਜ਼ਾਰ 'ਚ ਮਿਲਦੀ ਅੱਠ ਸੌ ਰੁਪਏ ਦੀ ਡਬਲ ਬੈੱਡ ਦੀ ਚਾਦਰ, ਲੈ ਜਾਓ ਢਾਈ ਸੌ ਰੁਪਏ 'ਚ। ਢਾਈ ਸੌ ਰੁਪਏ ਦੀ ਬੈੱਡ ਸ਼ੀਟ ਸਰਾਣੇ ਕਵਰ ਨਾਲ ਰੰਗ 'ਚ ਬਹੁਤ ਦਵਾਂਗੇ।
ਆ ਜਾਓ ਚੱਕੋ ਜੀ ਵੈਰਾਈਟੀਆਂ, ਰੰਗ ਸੌ ਸੌ ਰੁਪਏ ਦੇ ਸੂਟਾਂ ਦੇ ਧਮਾਕੇ ਲਾਤੇ, ਰੰਗ ਡਿਜ਼ਾਈਨ ਜਿੰਨੇ ਮਰਜ਼ੀ ਚੈੱਕ ਕਰ ਲਓ। ਉਹ ਡੇਢ ਸੌ ਰੁਪਏ ਦਾ ਪਲਾਜੋ ਸੂਟ, ਬੱਲੇ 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 ਬੱਲੇ, ਰੱਖੜੀ ਤੇ ਕਰਤੇ ਫਾਇਦੇ।
ਆਹ ਦੇਖੋ ਜੀ, ਰੰਗ ਵੀ ਦੇਖੋ, ਡਿਜ਼ਾਈਨ ਵੀ ਦੇਖੋ, ਸਾਈਜ਼ ਵੀ ਦੇਖੋ, ਕਿਸੇ ਨੇ ਨਹੀਂ ਦੇਣਾ। ਬਾਜ਼ਾਰ 'ਚ ਸੱਤ ਅੱਠ ਸੌ ਤੋਂ ਘੱਟ ਨਹੀਂ ਮਿਲਣਾ। ਡੇਢ ਸੌ ਰੁਪਏ 'ਚ ਪਲਾਜੋ ਸੂਟ ਚੈਲੰਜ ਕਰਦੇ ਆ, ਨਾ ਕਿਸੇ ਨੇ ਦਿੱਤਾ ਨਾ ਕਿਸ ਤੋਂ ਦੇ ਹੋਣਾ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਆ ਜਾਓ, ਐਤਵਾਰ ਦੁਕਾਨ ਬੰਦ। ਸਤਾਈ ਜੁਲਾਈ ਤੱਕ ਬਹੁਤ ਵੱਡੇ ਫਾਇਦੇ। ਆ ਵੀ ਦੇਖੋ, ਉਹ ਕਿੰਨੇ ਸੋਹਣੇ ਸੋਹਣੇ ਪੀਸ, ਉਹ ਦੋ ਸੌ ਰੁਪਏ 'ਚ, ਦੋ ਸੌ ਰੁਪਏ 'ਚ ਸੂਟ ਆ ਗਿਆ, ਰੈਡੀਮੇਡ ਪਲਾਜੋ ਸੂਟ ਦੋ ਸੌ ਰੁਪਏ ਦਾ, ਦੁਪੱਟਾ ਨਾਲ ਦੇ ਰਹੇ ਆ। ਬਾਜ਼ਾਰ ਦਾ ਰੇਟ ਅੱਠ ਸੌ, ਸਾਡਾ ਰੇਟ ਦੋ ਸੌ, ਮਿਲਣਾ ਸਿਰਫ ਚਾਰ ਦਿਨ ਆ, ਬਾਅਦ 'ਚ ਸਾਡੇ ਫਾਇਦੇ ਨਹੀਂ ਹੋਣੇ।
ਸਿਰਫ ਚਾਰ ਦਿਨ, ਚਾਰ ਦਿਨ ਮਿਲਨੇ ਆ ਕਢਾਈ ਵਾਲੇ ਸੂਟ ਜਿਹੜੇ ਪੰਜ ਪੰਜ ਸੌ ਰੁਪਏ ਦੇ ਸਟਿਚ ਕਰਕੇ ਪੰਜ ਸੌ ਦੇ ਦੋ। ਚੱਕੋ ਜੀ ਕਾਦੀਆਂ ਅੰਕਲ ਓਮ ਤੇ ਲੱਗ ਗਿਆ ਮੇਲਾ, ਮੇਲੇ ਦਾ ਫਾਇਦਾ ਲੈ ਲਓ, ਮੇਲੇ ਦਾ ਫਾਇਦਾ।
ਦੇਖੋ ਜੀ, ਬਾਜ਼ਾਰ 'ਚ ਇੱਕ ਹਜ਼ਾਰ ਦਾ ਇੱਕ, ਸਾਡੇ ਕੋਲ ਪੰਜ ਸੌ ਦੇ ਦੋ, ਮਤਲਬ ਢਾਈ ਸੌ ਰੁਪਏ ਦਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨਰ ਕੱਪੜਾ, ਕਢਾਈ ਕੱਢੀ, ਪਹੁੰਚਿਆਂ ਦੇ ਕੰਮ ਕਰਤਾ, ਕੰਟਰਾਸਟ 'ਚ ਬਣਾਤਾ, ਕੱਪੜਾ ਹੈਗਾ ਹੀ ਬੜਾ ਸੋਹਣਾ, ਸਿਰਫ ਢਾਈ ਸੌ ਰੁਪਏ 'ਚ ਰੈਡੀਮੇਡ ਕਰਤਾ। ਉਹ ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਦੇਣ ਲੈਣ ਲਈ ਲੈਣਾ, ਉਹ ਰੱਖੜੀ ਦੇ ਉੱਤੇ ਲੈਣਾ, ਆ ਜਾਓ। ਆਹ ਦੇਖੋ ਛੇ ਸੌ ਰੁਪਏ ਵਾਲਾ ਸੂਟ ਦੁਪੱਟੇ ਦੇ ਨਾਲ ਢਾਈ ਸੌ ਰੁਪਏ 'ਚ ਕਰਤਾ। ਆ ਜਾਓ ਜਲਦੀ, ਬਹੁਤ ਵੱਡੀ ਸੇਲ ਲੱਗ ਗਈ ਆ। ਜਿਹੜਾ ਬਾਜ਼ਾਰ ਤੁਸੀਂ ਰੱਖੜੀ ਤੇ ਵੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲ ਆ ਜਾਓ, ਵੀਹ ਹਜ਼ਾਰ ਵਾਲਾ ਕੱਪੜਾ ਸਿਰਫ ਅੱਠ ਹਜ਼ਾਰ 'ਚ ਲੈ ਜਾਓ।
ਸਾਢੇ ਤਿੰਨ ਸੌ ਰੁਪਏ ਦਾ ਸੂਟ ਕਰਤਾ ਜੀ, ਸਾਢੇ ਤਿੰਨ ਸੌ ਦਾ ਕਾਟਨ ਦਾ ਸੂਟ ਬਾਜ਼ਾਰ ਤੇ ਸੱਤ ਸੱਤ ਸੌ ਰੁਪਏ ਦਾ ਮਿਲਦਾ। ਚੱਕੋ ਸਾਢੇ ਤਿੰਨ ਸੌ ਰੁਪਏ ਦਾ ਫੋਟੋ ਵਾਲਾ ਸੂਟ, ਬੁਟੀਕ ਸੂਟ ਜਿਹੜਾ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦਾ, ਇੱਥੇ ਲੈ ਜਾਓ ਪੰਜ ਸੌ ਰੁਪਏ ਦਾ ਲੈ ਜਾਓ ਜੀ।
ਆਹ ਦੇਖੋ ਜੀ, ਪੰਜ ਪੰਜ ਸੌ ਦੇ ਵਿੱਚ ਕਰਤੇ ਟੌਪ ਦੇ ਚੀਜ਼। ਇਹੀ ਸੂਟ ਡੰਮੀਆਂ ਤੇ ਲਾ ਕੇ, ਫੋਟੋਆਂ ਲਾ ਕੇ ਬਾਰਾਂ ਬਾਰਾਂ ਸੌ, ਤੇਰਾਂ ਤੇਰਾਂ ਸੌ, ਪਰ ਪੰਜ ਪੰਜ ਸੌ ਚ ਲੈ ਜਾਓ ਜੀ, ਸਿਰਫ ਪੰਜ ਪੰਜ ਸੌ ਚ।
ਕਾਟਨ ਦੇ ਸੂਟਾਂ ਦੇ ਭਾਰੀ ਸੇਲ ਲਾਤੀ ਹੈ ਜੀ, ਹੁਣ ਸਿਰਫ ਚਾਰ ਦਿਨ, ਲਾਸਟ ਚਾਰ ਦਿਨ ਮਿਲਣੇ ਆ, ਇਸ ਤੋਂ ਬਾਅਦ ਨਹੀਂ ਮਿਲਣੇ ਕਾਟਨ ਦੇ ਸੂਟ। ਚਾਹੇ ਲੈਣ ਦੇਣ ਕਰਨਾ ਹੈ, ਚਾਹੇ ਨਵਾਂ ਕੰਮ ਹੈ, ਰੀਸੇਲਰ ਹੋ, ਛੋਟੀ ਦੁਕਾਨ ਵੱਡੀ ਦੁਕਾਨ, ਆ ਜਾਓ ਚੱਕੋ ਕਢਾਈਆਂ ਵਾਲੇ ਸੂਟ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦੇ, ਇੱਥੇ ਮਿਲਣੇ ਹਜ਼ਾਰ ਰੁਪਏ ਦੇ ਦੋ, ਸਾਢੇ ਛੇ ਸੌ, ਪੰਜ ਸੌ। ਚੱਕੋ ਜੀ ਕਾਟਨ ਦੇ ਦੁਪੱਟਿਆਂ ਤੇ ਸੂਟਾਂ ਤੇ ਆ ਗਈਆਂ ਬਹੁਤ ਭਾਰੀ ਨੇਰੀਆਂ।
ਆਹ ਦੇਖੋ ਜੀ, ਜਿਹੜੇ ਸ਼ਹਿਰੀ ਕਸਟਮਰ ਆ ਕਹਿੰਦੇ ਸਾਨੂੰ ਟੌਪ ਦੀ ਚੀਜ਼ਾਂ ਚਾਹੀਦੀਆਂ, ਬੁਟੀਕ ਪੀਸ ਹੋਣ, ਹਟ ਕੇ ਜੇ ਚੰਗਾ ਕੱਪੜਾ ਲੱਗਾ ਹੋਵੇ। ਆਹ ਦੇਖੋ ਮਾਡਰਨ ਵਾਲੇ ਪੀਸ ਵੀ ਬਾਜ਼ਾਰ 'ਚ ਜਿਹੜਾ ਦੋ ਦੋ ਹਜ਼ਾਰ ਰੁਪਏ ਦਾ ਸੂਟ ਮਿਲਦਾ, ਸਾਡੇ ਕੋਲ ਆ ਜਾਓ, ਸਿਰਫ ਲੈ ਜਾਓ ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਰੁਪਏ ਦਾ ਸੂਟ ਰਹਿ ਗਿਆ। ਬਾਜ਼ਾਰ ਦਾ ਦੋ ਹਜ਼ਾਰ ਰੁਪਏ ਦਾ ਸੂਟ, ਸਾਡਾ ਰੇਟ ਸਿਰਫ ਸਾਢੇ ਸੱਤ ਸੌ। ਰੰਗ ਡਿਜ਼ਾਈਨ ਬਹੁਤ ਮਿਲ ਜਾਣੇ ਆ।
ਦੇਖੋ ਜੀ ਡਿਜ਼ਾਈਨਿੰਗ ਚੈੱਕ ਕਰੋ, ਰਿਓਨ ਦਾ ਸੂਟ ਪਿਓਰ ਦੁਪੱਟਾ ਲੱਗਿਆ। ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦਾ ਇੱਕ, ਇੱਥੇ ਪੰਦਰਾਂ ਸੌ ਦੇ ਦੋ ਦੇ ਦੇਣੇ ਆ ਭਾਜੀ। ਡਿਜ਼ਾਈਨ ਚੈੱਕ ਕਰੀ ਚਲੋ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਡਿਜ਼ਾਈਨ। ਮੈਂ ਕਹਿੰਦਾ ਮੁੱਕਣੀ ਨਹੀਂ ਵੈਰਾਈਟੀ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ, ਪਰ ਚਾਰ ਦਿਨ ਕਢਾਈਆਂ ਵਾਲੇ ਸੂਟ ਦਾਜ ਵਰੀ ਜਿੱਥੇ ਲੱਖ ਦੀ ਪਾਉਣੀ ਪੰਜਾਹ ਹਜ਼ਾਰ ਦੀ ਬਣਾ ਕੇ ਦੇਵਾਂਗੇ ਗਾਰੰਟੀ ਦੇ ਨਾਲ। ਸੂਟ ਚੈੱਕ ਕਰੀ ਚਲੋ, ਚੜ੍ਹਦੇ ਤੋਂ ਚੜ੍ਹਦਾ, ਇੱਕ ਤੋਂ ਇੱਕ ਸੂਟ, ਵੈਰਾਈਟੀ ਮੁੱਕਣੀ ਨਹੀਂ ਅੰਕਲ ਓਮ Qadian ਦੇ ਵਿੱਚ।
ਦੇਖੋ ਜੀ, ਵਿਆਹ ਭਾਵੇਂ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ 'ਚ ਆ, ਵਿਆਹ ਸ਼ਾਦੀਆਂ ਵਾਲਾ ਕੱਪੜਾ ਜਿਹਨੇ ਲੈਣਾ, ਜਿਹਨੇ ਲੈਣੀ ਪੰਜਾਹ ਹਜ਼ਾਰ ਰੁਪਏ ਦੀ ਦਾਜਬਰੀ ਦਾ ਕੱਪੜਾ ਬਾਜ਼ਾਰ 'ਚ, ਇੱਥੇ ਪੰਜਾਹ ਹਜ਼ਾਰ ਵਾਲੀ ਦਾਜਬਰੀ ਸਿਰਫ ਪੰਦਰਾਂ ਹਜ਼ਾਰ 'ਚ ਬਣਾ ਕੇ ਦੇ ਦੇਣੀ ਆ। ਐਦਾਂ ਦੇ ਹੈਵੀ ਹੈਵੀ ਸੂਟਾਂ ਦੇ ਨਾਲ ਕਿਸੇ ਮਾਈ ਦੇ ਲਾਲ ਨੇ ਅੱਠ ਸੌ ਪਚਾਨਵੇਂ ਰੁਪਏ ਦਾ ਸੂਟ ਨਹੀਂ ਦੇਣਾ। Matu Shree Dastar ਤੇ ਆ ਜਾਓ ਸਿਰਫ ਅੱਠ ਸੌ ਪਚਾਨਵੇਂ 'ਚ। ਬਾਜ਼ਾਰ ਦਾ ਰੇਟ ਬਾਈ ਸੌ, ਅੱਠ ਸੌ ਪਚਾਨਵੇਂ ਦਵਾਂਗੇ ਚੈਲੰਜ ਦੇ ਨਾਲ।
ਆਹ ਚੱਕੋ ਜੀ, ਹੈਂਡ ਵਰਕ ਕੀਤਾ, ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਿਆ ਰੇਟ ਆ ਸੂਟ ਦਾ, ਸਾਡੇ ਕੋਲ ਆ ਜਾਓ ਇੱਕ ਹਜ਼ਾਰ ਰੁਪਏ ਦਾ।
ਦੇਖੋ ਜੀ, ਸਾਡੇ ਸੂਟਾਂ ਦੇ ਰੇਟ ਘੱਟ ਹੋਣ ਕਰਕੇ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ। ਦੇਖੋ ਠਾਠਾ ਮਾਰਦਾ ਇਕੱਠ, ਬਹੁਤ ਦੂਰੋਂ ਦੂਰੋਂ ਲੋਕ ਆ ਗਏ ਆ। ਲੋਕਾਂ ਨੂੰ ਪਤਾ ਵੀ ਸਾਡਾ ਫਾਇਦਾ ਹੋ ਰਿਹਾ Qadian 'ਚ Matu Shree Dastar ਤੇ। ਜੇ ਤੁਸੀਂ ਵੀ ਫਾਇਦਾ ਲੈਣਾ, ਸਤਾਈ ਜੁਲਾਈ ਤੱਕ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਆ ਜਾਓ। ਉਹ ਐਦਾਂ ਦੇ ਬੁਲਬੁਲ ਦੇ ਬੱਚੇ ਹਜ਼ਾਰ ਹਜ਼ਾਰ ਰੁਪਏ 'ਚ ਦੇ ਦਿਆਂਗੇ। ਜਿਹੜਾ ਬਾਜ਼ਾਰ ਦਾ ਰੇਟ ਤਿੰਨ ਹਜ਼ਾਰ, ਸਾਡਾ ਰੇਟ ਸਿਰਫ ਇੱਕ ਹਜ਼ਾਰ। ਛੇਤੀ ਆ ਜਾਓ, ਵੱਡੇ ਫਾਇਦੇ ਕਰਕੇ ਭੇਜਾਂਗੇ।
ਦੇਖੋ ਜੀ, ਕਢਾਈਆਂ ਚੈੱਕ ਕਰ ਲਓ, ਦਾਜਵਰੀ ਵਾਲੇ ਸੂਟ, ਵੈਡਿੰਗ ਵਾਲੇ ਸੂਟ, ਬਾਜ਼ਾਰਾਂ ਤੋਂ ਡਿਜ਼ਾਈਨਿੰਗ ਹਟ ਕੇ ਤਾਂ ਰੇਟ ਤਾਂ ਹਟ ਕੇ ਹੈਗੇ ਹੀ ਹੈਗੇ ਆ।
ਦੇਖੋ ਜੀ, ਟਾਂਡਾ, ਦਸੂਹਾ, ਮੁਕੇਰੀਆਂ ਕਿਤੇ ਜਾਣ ਦੀ ਲੋੜ ਨਹੀਂ, ਸਾਡੇ ਕੋਲ ਆ ਜਾਓ, ਵੈਰਾਈਟੀਆਂ ਬਥੇਰੀਆਂ। ਐਦਾਂ ਦੇ ਰੰਗ, ਐਦਾਂ ਦੇ ਡਿਜ਼ਾਈਨ, ਐਦਾਂ ਦੀਆਂ ਚੀਜ਼ਾਂ ਨਹੀਂ ਮਿਲਣੀਆਂ। ਕੁੜੀਆਂ ਦੀ ਦਿਲ ਦੀ ਧੜਕਣ ਤੇਜ਼ ਹੋ ਜਾਣੀ ਆ, ਕਿਉਂਕਿ ਇਹ ਸੂਟ ਹਰ ਕਿਸੇ ਦਾ ਪਸੰਦੀਦਾ ਸੂਟ ਆ। ਆਹ ਸਾਰਾ ਫਰੰਟ ਦਿਖਾ ਦਿਓ, ਕਿੰਨਾ ਸੋਹਣਾ ਕੰਮ, ਘੇਰੇ ਤੇ ਵੀ ਦੇਖੋ ਕਿੰਨਾ ਸੋਹਣਾ, ਦੁਪੱਟਾ ਵੀ ਦੇਖ ਲਓ। ਉਹ ਹੁਣ ਰੇਟ ਸੁਣ ਲਓ, ਰੇਟ ਕੁੜੀਓ, ਰੇਟ ਬਾਜ਼ਾਰ ਦਾ ਰੇਟ ਪੈਂਤੀ ਸੌ ਰੁਪਈਆ, ਸਾਡੇ ਕੋਲ ਪੈਂਤੀ ਸੌ ਵਾਲਾ ਸੂਟ ਲੈ ਜਾਓ ਬਾਰਾਂ ਸੌ ਪਝੱਤਰ ਰੁਪਏ ਚ। ਬਾਰਾਂ ਸੌ ਪਝੱਤਰ ਰੁਪਏ ਦਾ ਸੂਟ ਕਰਤਾ। ਦੇਖੋ ਹੈਵੀ ਦੁਪੱਟੇ, ਕੋਈ ਮਾਈ ਦਾ ਲਾਲ ਨਹੀਂ ਜੰਮਿਆ ਜਿਹੜਾ ਇੰਨਾ ਸਸਤਾ ਸੂਟ ਦੇ ਦੇਵੇ। ਇੱਥੇ ਸਿਰਫ ਦਸ ਦਸ ਰੁਪਏ, ਵੀਹ ਵੀਹ ਰੁਪਏ ਦੇ ਮਾਰਜਨ ਦੇ ਕੱਪੜਾ ਵੇਚਿਆ ਜਾਂਦਾ। ਇੱਥੇ ਕੋਈ ਲੁੱਟ ਨਹੀਂ ਕੀਤੀ ਜਾਂਦੀ, ਹਰ ਕੋਈ ਮਿਹਨਤ ਦੇ ਨਾਲ ਪੈਸੇ ਕਮਾਉਂਦਾ ਤੇ ਉਹਨਾਂ ਦੀ ਜੇਬਾਂ ਦੇ ਡਾਕੇ Matu Shree Dastar ਨਾ ਮਾਰਦਾ, ਨਾ ਕਿਸੇ ਨੂੰ ਮਾਰਨ ਦਿੰਦਾ। ਏਦਾਂ ਦੀਆਂ ਬੁਲਬੁਲ ਦੇ ਬੱਚੇ ਵੀ, ਸ਼ਗੂਫੇ ਵੀ ਤੁਹਾਨੂੰ ਅਸੀਂ ਮਿੱਟੀ ਦੇ ਭਾਅ ਦੇ ਦੇਣੇ ਆ।
ਦੇਖੋ ਜੀ, ਡਿਜ਼ਾਈਨ ਨਵੇਂ, ਸੂਟ ਨਵੇਂ, ਬੇਸ ਨਵੇਂ, ਆਹ ਚੈੱਕ ਕਰੋ। ਜਦੋਂ ਆਹ ਕਢਾਈ ਵਾਲਾ ਸੂਟ ਵਿਆਹ ਦੇ ਪਾ ਕੇ ਗਈ ਨਾ ਭੈਣ, ਤੇ ਕੈਮਰੇ ਵਾਲਾ ਅੱਗੇ ਪਿੱਛੇ ਅੱਗੇ ਪਿੱਛੇ ਗੇੜੇ ਕੱਢਦਾ ਫਿਰੂ ਵੀ ਸੂਟ ਵਾਹ ਕਮਾਲੀ ਸੂਟ ਹੈ ਜੀ।
ਆਹ ਵੀ ਚੀਜ਼ਾਂ ਚੈੱਕ ਕਰ ਲਓ ਜੀ। ਮੈਂ ਚੈਲੰਜ ਕਰਦਾ, ਜਿੱਦਾਂ ਦੀਆਂ ਵੈਰਾਈਟੀਆਂ ਤੁਹਾਨੂੰ ਅਸੀਂ ਦੇ ਰਹੇ ਹਾਂ, ਜੋ ਅਸੀਂ ਤੁਹਾਨੂੰ ਰੇਟ ਦੇ ਰਹੇ ਹਾਂ ਕਿਸੇ ਨੇ ਨਹੀਂ ਦੇਣਾ।
ਹੁਣ ਬਾਜ਼ਾਰ 'ਚ ਰੱਖੜੀ ਦੇ ਤਿਉਹਾਰ ਦੇ ਸੇਲ ਲਾਤੀ ਅਸੀਂ ਪਹਿਲਾਂ ਹੀ ਚਾਰ ਦਿਨ ਦੀ। ਵੀਹ ਹਜ਼ਾਰ ਰੁਪਏ ਵਾਲਾ ਕੱਪੜਾ ਅੱਠ ਹਜ਼ਾਰ 'ਚ ਲੈ ਜਾਓ, ਗਾਰੰਟੀ ਦੇ ਰਹੇ ਆ ਤੁਹਾਨੂੰ ਪੂਰੀ ਠੋਕ ਵਜਾ ਕੇ।
ਦੇਖੋ ਜੀ, ਡਿਜ਼ਾਈਨ ਇੱਕ ਤੋਂ ਇੱਕ ਹੈ। ਸ਼ਹਿਰੀ ਡਿਜ਼ਾਈਨ ਲੈ ਲਓ ਤੁਸੀਂ, ਟੌਪ ਕਲਾਸ ਦੇ ਡਿਜ਼ਾਈਨ, ਕੱਪੜੇ ਵੀ ਵਧੀਆ, ਬੇਸ ਵੀ ਵਧੀਆ, ਕਢਾਈਆਂ ਵੀ ਵਧੀਆ, ਦੁਪੱਟੇ ਕੰਟਰਾਸਟ ਕਰਕੇ ਲਾਤੇ ਆ, ਜ਼ੀਰੋ ਟਾਂਕੇ ਦਾ ਕੰਮ ਕਰਤਾ। ਦੇਖੋ ਜੀ, ਪਿਓਰ ਜਾਮ ਕਾਟਨ ਦਾ ਸੂਟ ਹੈ ਇਹ। ਪੰਜ ਪੰਜ ਛੇ ਛੇ ਹਜ਼ਾਰ ਵਾਲੇ ਸੂਟ ਆ, ਸਿਰਫ ਅੱਧ ਰੇਟ 'ਚ ਕਰਤੇ, ਕੋਈ ਦੋ ਹਜ਼ਾਰ, ਕੋਈ ਪੱਚੀ ਸੌ, ਕੋਈ ਤਿੰਨ ਹਜ਼ਾਰ, ਮਤਲਬ ਕਿ ਬਾਜ਼ਾਰ ਨਾਲੋਂ ਅੱਧ ਗੁਣਾ ਦਾ ਫਾਇਦਾ।
ਆਹ ਦੇਖ ਲਓ ਜੀ, ਹਰ ਕਿਸੇ ਦੀ ਪਹਿਲੀ ਪਸੰਦ ਯੈਲੋ ਸੂਟ, ਬਲੈਕ ਵਰਕ ਕੀਤਾ ਆ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕੀਤਾ। ਆਹ ਦੇਖੋ ਜੀ, ਪਹੁੰਚਿਆਂ ਦੇ ਵੀ ਕੰਮ ਹੈਗਾ। ਇਸ ਦੇ ਇਲਾਵਾ ਤੁਸੀਂ ਦੁਪੱਟੇ ਚੈੱਕ ਕਰ ਲਓ, ਕਿੰਨੇ ਸੋਹਣੇ ਪੀਸ ਹੈਗੇ, ਕਿੰਨੇ ਸੋਹਣੇ ਤਿਆਰ ਕੀਤੇ ਆ। ਡੰਮੀਆਂ ਤੇ ਲਾ ਕੇ ਚਾਰ ਹਜ਼ਾਰ, ਬਤਾਲੀ ਸੌ, ਪੰਤਾਲੀ ਸੌ ਰੁਪਏ ਦਾ ਸੂਟ ਆ। ਸਾਡੇ ਕੋਲੋਂ ਚਾਰ ਹਜ਼ਾਰ ਵਾਲਾ ਸੂਟ ਸਿਰਫ ਅਠਾਰਾਂ ਸੌ ਰੁਪਏ 'ਚ ਲੈ ਜਾਓ। ਇਸ ਲਈ ਕਹਿੰਦੇ ਆ ਵੀ ਹੋਰ ਪਾਸੇ ਜਾ ਕੇ ਲੁੱਟਾਂ ਨਾ ਕਰਾਓ, Matu Shree Dastar Qadian ਆਓ। ਐਦਾਂ ਦੇ ਸੋਹਣੇ ਸੋਹਣੇ ਸੂਟ, ਆਹ ਦੇਖੋ ਸ਼ਗੂਫੇ, ਬੁਲਬੁਲ ਦੇ ਬੱਚੇ, ਭਾਵੇਂ ਕੁੜੀਆਂ ਚਿੜੀਆਂ ਵਾਲੇ ਸੂਟ ਸਾਡੇ ਕੋਲੋਂ ਲੈ ਜਾਓ, ਭਾਵੇਂ ਮਿਡਲ ਕਲਾਸ ਤੇ ਲੈ ਜਾਓ, ਭਾਵੇਂ ਬਜ਼ੁਰਗਾਂ ਦੇ ਲੈ ਲਓ, ਹਰ ਇੱਕ ਦੇ ਲਈ ਬਹੁਤ ਸੋਹਣੀਆਂ ਆਫਰਾਂ ਲਾਤੀਆਂ।
ਦੇਖੋ ਜੀ, ਪਾਕਿਸਤਾਨੀ ਸੂਟ, ਪਾਕਿਸਤਾਨੀ ਸੂਟ ਪਿਓਰ ਦਾ, ਇਹ ਕੰਮ ਕੀਤਾ ਹੋਇਆ ਕਰਾਚੀ ਦਾ, ਦੁਪੱਟਾ ਵੀ ਪਿਓਰ ਕਰਾਚੀ ਦਾ। ਇਦਾਂ ਦੀਆਂ ਵੈਰਾਈਟੀਆਂ ਬਾਜ਼ਾਰ 'ਚ ਤਿੱਗਣੇ ਤਿੱਗਣੇ ਭਾਅ ਤੇ।
ਲਓ ਜੀ, ਆ ਵੀ ਚੈੱਕ ਕਰ ਲਓ, ਪਿੰਕ, ਕਹਿੰਦੇ ਪਿੰਕੀ ਮੋਗੇ ਵਾਲੀ ਪਾਉਂਦੀ ਐ, ਇਦਾਂ ਦੇ ਸੂਟ ਆ। ਜਿਹੜਾ ਮਰਜ਼ੀ ਆ ਜਾਵੇ, ਸਾਰਿਆਂ ਨੂੰ ਸੋਹਣੇ ਸੋਹਣੇ ਸੂਟ ਦੇ ਦਿਆਂਗੇ। ਛੇਤੀ ਛੇਤੀ ਆ ਜਾਓ, ਟਾਈਮ ਬਹੁਤ ਥੋੜਾ ਰਹਿ ਗਿਆ। ਕੱਲ ਤੋਂ ਸੇਲ ਸ਼ੁਰੂ ਹੈਗੀ ਆ ਸਤਾਈ ਜੁਲਾਈ ਤੱਕ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਆ ਜਾਓ। ਐਤਵਾਰ ਨੂੰ ਦੁਕਾਨ ਸਾਡੀ ਬੰਦ ਹੈਗੀ ਆ। ਇਸ ਲਈ ਇਹ ਲਾਸਟ ਵੀਕਐਂਡ ਦੇ ਉੱਤੇ ਵੱਡੀ ਆਫਰ ਲਾਤੀ, ਵੱਡੀ ਸੇਲ ਲਾਤੀ ਆ। ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ। ਅਸੀਂ ਚੈਲੰਜ ਕਰਦੇ ਹਾਂ, ਜਿੱਥੇ ਮਰਜ਼ੀ ਚੱਲ ਜਾਓ, ਸਾਡੇ ਸੂਟ ਨਾਲ ਸੂਟ ਰੱਖ ਕੇ ਦੇਖ ਲਿਓ, ਜੋ ਰੇਟ Matu Shree Dastar ਦਾ ਹੋਰ ਕਿਸੇ ਨੇ ਨਹੀਂ ਦੇਣਾ ਤੁਹਾਨੂੰ।
ਦੇਖੋ ਜੀ, ਕਾਟਨ ਦੀਆਂ ਵੈਰਾਈਟੀਆਂ ਸਿਰਫ ਚਾਰ ਦਿਨ, ਚਾਰ ਦਿਨ ਬਾਅਦ ਨਹੀਂ ਮਿਲਣੀਆਂ। ਜੋ ਰੇਟ ਦੇ ਤੇ, ਜੋ ਰੱਖੜੀ ਤੇ ਆਫਰ ਲਾਤੇ, ਸਿਰਫ ਚਾਰ ਦਿਨ ਹੀ ਮਿਲਣੇ ਆ। ਸੂਟ ਮਿਲਣੇ ਆ ਇੱਥੋਂ, ਕੁੜਤੇ ਪਜਾਮੇ, ਸ਼ਰਾਰੇ, ਗਰਾਰੇ, ਕੋਟ ਪੈਂਟ, ਸ਼ੇਰਵਾਨੀਆਂ, ਬਾਸਕਿਟਾਂ, ਪੱਗਾਂ, ਦਸਤਾਰਾ, ਇੱਕ ਛੱਤ ਹੇਠਾਂ ਸਾਰਾ ਕੁਝ ਹੀ ਤੁਹਾਨੂੰ ਮਿਲ ਜਾਣਾ ਵਾ।
ਜੇ ਤੁਸੀਂ ਕੋਈ ਜਾਣਕਾਰੀ ਲੈਣੀ ਆ, ਮਨ 'ਚ ਸਵਾਲ ਹੈਗਾ, ਤੁਸੀਂ ਫਾਇਦੇ ਲੈਣੇ ਆ, ਤੇ ਤੁਸੀਂ ਇਸ ਨੰਬਰ ਤੇ ਫੋਨ ਕਰ ਲਓ, ਛੇਤੀ ਪਹੁੰਚ ਜਾਓ, ਬਹੁਤ ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.